ਜਾਂ ਬ੍ਰਹਮ ਹੈ ਜਾਂ ਮਾਇਆ, ਦੋ ਹੀ ਚੀਜ਼ਾਂ ਹੈ। ਬ੍ਰਹਮ ਵਿੱਚ ਹੈ ਤੋ ਬ੍ਰਹਮ ਦਿਸੇ ਬ੍ਰਹਮ ਸੁਣੀਏ ਹੋ ਜਾਏਗਾ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਅਗਰ ਤਾਂ ਦ੍ਰਿਸ਼ਟੀ ਬ੍ਰਹਮ ਵਾਲੀ ਹੋ ਜਾਵੇ ਤਾਂ ਇਹ ਸਭ ਬ੍ਰਹਮ ਹੈ, ਅਗਰ ਮਾਇਆ ਵਾਲੀ ਹੈ ਤੇ ਇਹ ਸਭ ਤਰ੍ਹਾਂ ਤਰ੍ਹਾਂ ਦੀ ਤਰੀਕਿਆਂ ਦੀ ਮਾਇਆ ਹੈ, ਸਾਰੀ ਮਾਇਆ ਹੀ ਹੈ। ਸ਼ਹਿਰ ਵਿੱਚ ਚੱਲ ਜਾਓ, ਉੱਥੇ ਦੋ ਸੌ ਪ੍ਰਕਾਰ ਦੀ ਦੁਕਾਨ, ਚਾਰ ਸੌ ਪ੍ਰਕਾਰ ਦੀ ਦੁਕਾਨ ਮਿਲੂਗੀ, ਪਰ ਸਾਰੀ ਕਾਹਦੇ ਤੇ ਖੜੀ ਹੈ? ਮਾਇਆ ਵਾਸਤੇ ਖੜੀ ਹੈ। ਠੀਕ ਹੈ ਨਾ ਜੀ? ਕਿਸੇ ਸ਼ਹਿਰ 'ਚ ਚੱਲ ਜਾਓ ਤਾਂ ਥੋੜੀਆਂ ਕਈਆਂ ਬਹੁਤ ਬਹੁਤ ਦੁਕਾਨਾਂ, ਹਜ਼ਾਰਾਂ ਦੁਕਾਨਾਂ ਨੇ, ਹਜ਼ਾਰਾਂ ਹੀ ਲੋਕ ਲੱਖਾਂ ਉੱਥੇ ਜਾ ਰਹੇ ਨੇ। ਕਾਹਦੀ ਸੌਦੇਬਾਜ਼ੀ ਹੈ? ਮਾਇਆ ਦੀ ਹੈ। ਕੁਛ ਦਿੱਤੀ, ਕੁਛ ਲਿਆ ਹੈ, ਜੋ ਲਿਆ ਉਹ ਵੀ ਮਾਇਆ। ਕੀ ਹੈ? ਉਹ ਵੀ ਮਾਇਆ। ਪੈਸੇ ਦਿੱਤੇ, ਕੱਪੜਾ ਲਿਆ, ਕੱਪੜਾ ਸਮਾਇਆ, ਇਹ ਸ਼ੂਟ ਬੜਾ ਸੋਹਣਾ ਹੈ, ਧਿਆਨ ਉਹਦੇ ਵਿੱਚ ਚਲੇ ਗਿਆ ਤੇ ਮਾਇਆ ਪੈ ਗਈ ਹੈ। ਮਾਇਆ ਉਹ ਇੱਕ ਪਾਸਿਓਂ ਜਾ ਕੇ ਦੂਜੇ ਪਾਸਿਓਂ ਦੀ ਆਈ, ਮਾਇਆ ਦੇ ਵੱਟੇ ਤੇ ਮਾਇਆ ਦਾ ਹੀ ਹੋ। ਠੀਕ ਹੈ ਨਾ ਜੀ? ਇਸ ਕਰਕੇ ਐਸੇ ਮਾਇਆ ਦੇ ਵਿੱਚ ਲੱਚਤ ਸੰਸਾਰ ਨੂੰ ਆ ਇੱਕ ਸਥਾਨ ਸਤਿਗੁਰੂ ਪਾਤਸ਼ਾਹ ਮਹਾਰਾਜ, ਜਿੱਥੇ ਵੀ ਗੁਰੂ ਦਾ ਪ੍ਰਕਾਸ਼ ਸਤਸੰਗ ਹੋ ਰਿਹਾ, ਇੱਥੇ ਆ ਕੇ ਮਾਇਆ ਲਹਿੰਦੀ ਹੈ।